ਬੀਜੇਪੀ ਦੀ ਜਿਹੜੀਆਂ ਸਾਰੇ ਹੀ ਸੂਬਿਆਂ 'ਚ ਤਕਰੀਬਨ ਕਾਰਜਕਾਰਨੀ ਦੀਆਂ ਬੈਠਕਾਂ ਚੱਲ ਰਹੀਆਂ ਏ ਤੇ ਉਹ ਬੈਠਕਾਂ ਦੇ ਅਧੀਨ ਅੱਜ ਪੰਜਾਬ ਦੀ ਆ ਤੇ ਪੰਜਾਬ ਦੇ ਅੱਜ ਸਾਰਾ ਦਿਨ ਆ ਜਿਹੜੀ ਇੱਥੇ ਸਾਰੇ ਪੰਜਾਬ ਦੀ ਬੀਜੇਪੀ, ਚਾਹੇ ਮੰਡਲ ਪ੍ਰਧਾਨ ਨੇ, ਚਾਹੇ ਜ਼ਿਲ੍ਹਾ ਪ੍ਰਧਾਨ ਨੇ, ਚਾਹੇ ਸਾਡੀਆਂ ਬਾਡੀਜ਼ ਨੇ, ਸਾਰੀਆਂ ਜਿਹੜੀਆਂ ਉਹ ਇੱਥੇ ਪਹੁੰਚੀਆਂ ਤੇ ਅੱਜ ਵਿਚਾਰ ਹੋਣਗੇ, ਕਿਉਂਕਿ ਅਗਲੀ ਜਿਹੜੀ ਆ ਮੈਂਬਰਸ਼ਿਪ ਕਿਵੇਂ ਹੋਣੀ ਆ, ਅੱਗੇ ਕੀ ਰੂਪਰੇਖਾ ਬਣਨੀ ਆ ਪਾਰਟੀ ਦੀ, ਉਹਦੇ ਬਾਰੇ ਸਾਰਿਆ ਜਿਹੜਾ ਇਹ ਅੱਜ ਇੱਥੇ ਵਿਚਾਰ ਹੋਣਗੇ। ਕੀ ਕੀ ਹਾਈ ਕਮਾਂਡ ਨਾਲ ਜਿਹੜੀ ਪਾਰਟੀ ਦੀ, ਕਿਉਂਕਿ ਇਹ ਪਿਓਰ ਅੱਜ ਪਾਰਟੀ ਦੀ ਗੱਲ ਆ, ਕਿਵੇਂ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਏ, ਕਿਵੇਂ ਪਾਰਟੀ ਨੂੰ ਅੱਗੇ ਵਧਾਉਣਾ ਏ, ਉਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਹਾਈ ਕਮਾਂਡ ਤੋਂ ਜਿਹੜੀ ਲੀਡਰਸ਼ਿਪ ਆਈ ਆ, ਚਾਹੇ ਭੁਪਿੰਦਰ ਯਾਦਵ ਜੀ ਨੇ, ਚਾਹੇ ਹੋਰ ਇੰਚਾਰਜ ਨੇ, ਉਹ ਸਾਰੀਆਂ ਗੱਲਾਂ ਸੁਨੇਹਾ ਜਿਹੜਾ ਲੈ ਕੇ ਉੱਥੇ ਜਾਣਗੇ।
ਅੰਮ੍ਰਿਤਪਾਲ ਦਾ ਭਰਾ ਅੱਜ ਫੜਿਆ ਗਿਆ ਸਰ ਜਲੰਧਰ ਦੇ ਵਿੱਚ।
ਜਲੰਧਰ 'ਚ ਫੜਿਆ ਗਿਆ ਜੀ।
ਉਹ ਕੌਣ ਆ?
ਜਿਹੜਾ ਅੰਮ੍ਰਿਤਪਾਲ ਦਾ ਭਰਾ ਸੀਗਾ ਕੋਈ।
ਜਿਹੜਾ ਡਿਬਰੂਗੜ੍ਹ ਚ ਬੰਦਾ ਹੈ।
ਪਤਾ ਨਹੀਂ ਉਹ।
ਜਿਹੜੇ ਐਮਪੀ ਬਣੇ ਨੇ ਨਵੇਂ ਜੀ ਖਡੂਰ ਸਾਹਿਬ ਤੋਂ।
ਨਹੀਂ ਨਹੀਂ, ਉਹ ਤਾਂ ਜੇਲ੍ਹ 'ਚ ਨੇ, ਪਰ ਹੁਣ ਉਦੋਂ ਬਾਅਦ ਮੈਨੂੰ ਕੀ ਪਤਾ ਕੌਣ ਆ।
ਕੇਜਰੀਵਾਲ ਐਂਟਰਿਮ ਬੇਲ ਮਿਲ ਗਈ ਸੁਪਰੀਮ ਕੋਰਟ, ਲੱਗਦਾ ਹੈ ਕਿ ਲਗਾਤਾਰ ਜੋ ਬਿਆਨਬਾਜ਼ੀ ਚੱਲਦੀ ਪਈ ਸੀ।
ਕਿਹਨਾਂ ਨੂੰ?
ਸੋ ਕੇਜਰੀਵਾਲ ਨੂੰ।
ਕੋਈ ਨਹੀਂ, ਇੱਕ ਕੇਸ ਆ ਉਹਨਾਂ ਤੇ, ਕਿਸੇ 'ਚ ਮਿਲ ਗਈ ਹੋਣੀ ਇੱਕ ਅੱਧੀ 'ਚ ਬੇਲ, ਬਾਕੀ ਬਹੁਤ ਪਏ ਆ ਹਜੇ ਤਾਂ ਉਹਨਾਂ ਦਾ ਟਾਈਮ ਕਾਫੀ ਜੇਲ੍ਹ 'ਚ ਰਹਿਣ ਦਾ ਏ।
ਨਹੀਂ, ਹੁਣ ਸ਼ੰਭੂ ਬਾਰਡਰ ਖੋਲ੍ਹਣ ਦੇ ਆਦੇਸ਼ ਵੀ ਦਿੱਤੇ ਗਏ, ਕਿਸਾਨ ਦੇ ਹੁਣ ਦਿੱਲੀ ਦੀ ਕੂਚ ਕਰਨਗੇ, ਲੱਗ ਰਿਹਾ ਸਰ ਹਜੇ ਤੱਕ ਉਹਨਾਂ ਦੀ।
ਯਾਰ ਅੱਜ ਅਜੇ ਮੈਂ ਆਰਾਮ ਨਾਲ ਸਾਰੀਆਂ ਗੱਲਾਂ ਕਰੂੰਗਾ ਪਾਰਟੀ ਦੀਆਂ ਜਿਹੜੀ।
ਜਲੰਧਰ ਜਿਮਨੀ ਚੋਣਾਂ ਨੂੰ ਸਰ, ਉਹਦੇ ਰਿਜ਼ਲਟ ਕੱਲ੍ਹ ਨੂੰ ਰਿਜ਼ਲਟ ਆ ਰਹੇ ਨੇ ਉਹਦੇ।
ਕੱਲ ਇਲੈਕਸ਼ਨ ਰਿਜ਼ਲਟ ਆ ਰਿਹਾ ਹੈ, ਸੀਐਮ ਸਾਹਿਬ ਗਲੀ ਗਲੀ ਘੁੰਮੇ ਨੇ ਖੁਦ।
ਨਹੀਂ, ਚੰਗੀ ਗੱਲ ਆ, ਸੀਐਮ ਨੂੰ ਘੁੰਮਣਾ ਚਾਹੀਦਾ, ਸੀਐਮ ਨੂੰ।